ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿਨੂ ਸ਼ਰਮਾ। ਫਿਲਮ ਰਾਵੀ ਦੇ ਕੰਡੇ ਦੀ ਟ੍ਰੇਲਰ ਲਾਂਚ ਤੇ ਪਹੁੰਚੇ। ਮੇਰੇ ਨਾਲ ਖਾਸ ਮੌਕੇ ਤੇ ਫਿਲਮ ਦੇ ਪ੍ਰੋਡਿਊਸਰ ਮੌਜੂਦ ਨੇ ਸੰਦੀਪ ਕੌਰ ਸਿੱਧੂ, ਜਤਿੰਦਰ ਚੌਹਾਨ ਜੀ ਤੇ ਟੀਆ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਫਿਲਮ ਦਾ ਟ੍ਰੇਲਰ ਬਹੁਤ ਸੋਹਣਾ ਤੇ ਉਹਨਾਂ ਨੂੰ ਪੁੱਛਦੇ ਹਾਂ ਇਹਨਾਂ ਲਈ ਕੀ ਕੁਝ ਖਾਸ ਹੈ। ਬਹੁਤ ਬਹੁਤ ਸਵਾਗਤ ਹੈ।
Thank you so much, thank you ਜੀ। ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਸੀਂ ਟ੍ਰੇਲਰ ਦੇਖਿਆ, ਤੁਹਾਨੂੰ ਵਧੀਆ ਲੱਗਿਆ, ਉਹਦੇ ਲਈ ਵੀ ਦਿਲੋਂ ਧੰਨਵਾਦ। Thank you.
ਤੇ ਬੜਾ ਹੀ ਇਮੋਸ਼ਨਲ ਕੈਰੈਕਟਰ ਹੈ ਫਿਲਮ 'ਚ। ਜੇਕਰ ਆਪਾਂ ਗੱਲ ਕਰੀਏ, ਬਹੁਤ ਸਾਰੇ ਸ਼ੇਡਸ ਦੇਖਣ ਨੂੰ ਮਿਲੇ ਨੇ। ਇਹੋ ਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ ਕਿ ਅ, ਇੱਕ ਇੱਕ ਚੀਜ਼ ਨੂੰ, ਫੈਮਿਲੀ ਬੌਂਡਿੰਗ ਨੂੰ, ਰਿਲੇਸ਼ਨਸ ਨੂੰ ਬੜੀ ਵਧੀਆ ਤਰੀਕੇ ਨਾਲ ਹਾਈਲਾਈਟ ਕੀਤਾ ਹੈ। ਕਿਸ ਤਰ੍ਹਾਂ ਦੇਖਦੇ ਹੋ?
ਅ, ਬਹੁਤ ਵਧੀਆ ਲੱਗਿਆ ਮੈਨੂੰ। ਐਦਾਂ ਲੱਗ ਰਿਹਾ ਸੀਗਾ ਕਿ ਮੈਂ ਆਪਣੇ ਆਪਣੇ ਅ, ਬਚਪਨ ਦਾ ਕਰੈਕਟਰ ਹੀ ਜੀ ਰਹੀ ਹਾਂ, ਕਿਉਂਕਿ ਅਸਲੀਅਤ 'ਚ ਜਿੱਦਾਂ ਦੀ ਮੈਂ ਸੀ, ਇਸ ਫਿਲਮ ਦੇ ਵਿੱਚ ਵੀ ਮੈਂ ਉੱਦਾਂ ਦਾ ਕਰੈਕਟਰ ਨਿਭਾਇਆ। ਉਹ ਕੁੜੀ ਜਿਹੜੀ ਕਿ ਅੰਦਰ ਬਹੁਤ ਕੁਝ ਰੱਖਦੀ ਹੈ ਪਰ ਪਿਓ ਦੇ ਸਾਹਮਣੇ ਬੋਲਦੀ ਨਹੀਂ। ਸੋ ਮੇਰਾ ਇੱਦਾਂ ਦਾ ਹੀ ਕਰੈਕਟਰ ਹੈ ਔਰ ਮੈਨੂੰ ਉਮੀਦ ਹੈ ਵੀ ਆਡੀਅੰਸ ਪਿਆਰ ਦਊਗੀ ਇਸ ਕਰੈਕਟਰ ਨੂੰ। Thank you ਜੀ।
ਐਕਸਪੈਰੀਮੈਂਟ ਕਰਨ ਦਾ ਕਿੰਨਾ ਕੁ ਮੌਕਾ ਮਿਲਿਆ as an actress, as an producer?
As an actor ਤਾਂ ਦੇਖੋ ਮੈਂ ਬਹੁਤ ਸਾਲਾਂ ਦੀ ਕੰਮ ਕਰ ਰਹੀ ਹਾਂ, ਬਟ ਹਾਂ, ਐਜ਼ ਐਨ ਪ੍ਰੋਡਿਊਸਰ ਇੱਕ ਚੈਲੰਜ ਸੀ, ਕਿਉਂਕਿ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਤੁਹਾਡੇ ਤੇ, ਤੇ ਮੈਨੂੰ ਲੱਗਦਾ ਵੀ ਉਹ ਪਰਮਾਤਮਾ ਦੀ ਕਿਰਪਾ ਨਾਲ ਤੇ ਜੀਤੂ ਦੀ ਸਪੋਰਟ ਦੇ ਨਾਲ ਮੈਂ ਉਹ ਜ਼ਿੰਮੇਵਾਰੀ ਨਿਭਾ ਸਕੀ ਹਾਂ। ਤੇ ਬਾਕੀ ਤਾਂ ਇਹ ਵੀ ਕਮੀਆਂ ਤਾਂ ਹਰ ਇੱਕ ਇਨਸਾਨ 'ਚ ਹੁੰਦੀਆਂ ਨੇ, ਹੋ ਸਕਦਾ ਮੇਰੇ ਤੋਂ ਵੀ ਕੋਈ ਗਲਤੀ ਹੋਈ ਹੋਵੇ।
ਇਹਨਾਂ ਨੇ ਤੁਹਾਡਾ ਨਾਮ ਜੀਤੂ, ਠੀਕ ਹੈ, ਬਾਲੀਵੁੱਡ 'ਚ ਤਾਂ ਹੈਗੇ ਨੇ ਐਕਟਰ ਜਤਿੰਦਰ ਜੀਤੂ। ਲੱਗਦਾ ਹੁਣ ਜਿਵੇਂ ਤੁਸੀਂ come come back with a bang ਕੀਤਾ, ਇੰਨੀ ਵਧੀਆ ਮੂਵੀ ਲੈ ਕੇ, ਉਹ ਕੀ ਕਹਿਣਾ ਚਾਹੋਗੇ? ਐਕਸਪੈਰੀਮੈਂਟ ਕਰਨ ਦਾ ਮੌਕਾ ਵੀ ਮਿਲਿਆ, ਡਿਫਰੈਂਟ ਜੋਨਰ ਵੀ ਇੰਡਸਟਰੀ ਵਿੱਚ।
ਨਹੀਂ, ਐਕਸਪੈਰੀਮੈਂਟ ਨਹੀਂ ਸੀ ਇਸ ਇਹ ਬਹੁਤ ਇੱਕ ਬੁਲਸ ਆਈ ਜਿਹਨੂੰ ਕਹਿੰਦੇ ਨੇ ਤੁਸੀਂ, ਇੱਕ ਨਿਸ਼ਾਨਾ ਸੋਚਿਆ ਸਮਝਿਆ, ਹਾਰਡ ਵਰਕ ਸੋਲ ਨਾਲ ਬਣਾਇਆ ਇੱਕ ਪ੍ਰੋਡਕਟ। ਐਕਸਪੈਰੀਮੈਂਟ ਨਹੀਂ ਹੈ ਇਹ। ਬੜੀ ਸਾਡੀ ਰੂਹਾਂ ਲੱਗ ਗਈ ਇਹਨੂੰ ਬਣਾਉਣ ਲਈ ਤੇ ਜਿੱਦਾਂ ਸੋਹਣਾ ਤੁਸੀਂ ਨਜ਼ਰ ਆ ਰਿਹਾ, ਉਹਦੇ ਪਿੱਛੇ ਵੀ ਉਨਾ ਹੀ ਜ਼ੋਰ ਲੱਗਿਆ ਹੋਊਗਾ, and I hope you like this and you love this.
ਤੇ ਟੀਆ, ਤੁਹਾਡੇ ਲਈ ਕੀ ਰਿਹਾ ਫਿਲਮ ਵਿੱਚ ਇੰਟਰਸਟਿੰਗ ਪਾਰਟ, ਜੇਕਰ ਆਪਾਂ ਗੱਲ ਕਰੀਏ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਟਿਸ਼ਾ ਕੌਰ ਤੇ ਸਾਰੇ ਮੈਨੂੰ ਟੀਆ ਦੇ ਨਾਮ ਤੋਂ ਜਾਣਦੇ ਨੇ ਤੇ ਮੇਰੀ ਪਹਿਲੀ ਡੈਬਿਊ ਮੂਵੀ ਹੈ ਰਾਵੀ ਦੇ ਕੰਡੇ। ਤੇ ਮੇਰਾ ਐਕਸਪੀਰੀਅੰਸ ਐਜ਼ ਅ ਆਰਟਿਸਟ ਤਾਂ ਮੇਰਾ ਬਿਲਕੁਲ ਵੀ ਨਹੀਂ ਸੀਗਾ, ਬਟ ਜਿੰਨੇ ਵੀ ਕੋ ਸਟਾਰ ਨੇ ਉਹਨਾਂ ਨੇ ਮੇਰੀ ਇੰਨੀ ਜ਼ਿਆਦਾ ਹੈਲਪ ਕਰੀ ਹੈ, ਤਾਂ ਉਹ ਤੁਹਾਨੂੰ ਸਕਰੀਨ ਤੇ ਦਿਖ ਜੂਗਾ ਕਿ ਕਿਵੇਂ ਕਿਵੇਂ ਮੈਂ, ਮਤਲਬ ਇੱਕ ਐਕਸਪੀਰੀਅੰਸ ਇਹਨਾਂ ਦੇ ਨਾਲ ਹੀ ਰਿਹਾ ਮੇਰਾ। ਛੋਟੀ ਜ਼ੀਰੋ ਤੋਂ ਮੈਂ ਸਟਾਰਟ ਕਰਿਆ ਤੇ ਅੱਜ ਮੂਵੀ ਵੀ ਬਣ ਗਈ। ਤੇ ਸੌਰੀ ਫॉर the throat, ਮੇਰਾ ਗਲਾ ਥੋੜ੍ਹਾ ਜਿਹਾ ਖਰਾਬ ਹੈ ਬੈਠਿਆ ਹੋਇਆ।
ਰੀਅਲ ਲਾਈਫ 'ਚ ਮਦਰ ਡਾਟਰ ਦੀ ਬੌਂਡਿੰਗ ਤਾਂ ਆਪਾਂ ਦੇਖ ਸਕਦੇ ਹਾਂ ਆਫ ਸਕਰੀਨ, ਔਨ ਸਕਰੀਨ ਇੱਕ ਸਿਸਟਰ ਬੌਂਡਿੰਗ ਬਹੁਤ ਵਧੀਆ ਤਰੀਕੇ ਨਾਲ ਦਿਖਾਈ ਗਈ ਹੈ।
ਜੀ, ਐਕਚੁਅਲੀ ਜਿਹੜੀਆਂ ਭੈਣਾਂ ਨੇ ਨਾ, ਉਹਨਾਂ ਦੇ ਉਹ ਮੈਨੂੰ ਲੱਗਦਾ ਵੀ ਅਸਲ ਜ਼ਿੰਦਗੀ ਦੇ ਵਿੱਚ ਵੀ ਭੈਣਾਂ ਇੱਕ ਦੂਜੇ ਦੇ ਬਹੁਤ ਨੇੜੇ ਹੁੰਦੀਆਂ ਨੇ, ਉਹ ਇੱਕ ਦੂਜੇ ਦੇ ਇਮੋਸ਼ਨਸ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਸਕਦੀਆਂ ਨੇ। ਤੇ ਇਸ ਫਿਲਮ 'ਚ ਵੀ ਇਹੀ ਦਿਖਾਇਆ ਵੀ ਇੱਕ ਭੈਣ ਦੂਜੀ ਭੈਣ ਲਈ ਤੇ ਦੂਜੀ ਭੈਣ ਤੀਜੀ ਭੈਣ ਲਈ, ਉਹ ਕਿੱਦਾਂ ਇੱਕ ਦੂਜੇ ਦੇ ਲਈ ਸਟਰਗਲ ਕਰਦੀਆਂ ਨੇ, ਇੱਕ ਦੂਜੇ ਲਈ ਜਾਨ ਦੇਣ ਨੂੰ ਵੀ ਤਿਆਰ ਨੇ। ਮਤਲਬ ਇਹ ਜਿਹੜੀ ਫਿਲਮ ਹੈ ਨਾ, ਮੈਨੂੰ ਇਹ ਲੱਗਦਾ ਵੀ ਹਰ ਘਰ ਦੀ ਕਹਾਣੀ ਹੈ, ਹਰ ਕੁੜੀ ਦੀ ਕਹਾਣੀ ਹੈ, ਹਰ ਪਿਓ ਦੀ ਕਹਾਣੀ ਹੈ। ਔਰ ਮੈਨੂੰ ਉਮੀਦ ਹੈ ਵੀ ਇਹ ਫਿਲਮ ਜਦੋਂ ਸਿਨੇਮਾ ਦੇ ਵਿੱਚ ਮੇਰੀ ਆਡੀਅੰਸ ਦੇਖਣ ਆਊਗੀ ਤਾਂ ਉਹ ਨਿਰਾਸ਼ ਹੋ ਕੇ ਨਹੀਂ ਜਾਊਗੀ, ਹਰ ਇੱਕ ਨੂੰ ਇਹ ਲੱਗੂਗਾ ਵੀ ਮੇਰੇ ਆਪ ਦੀ ਕਹਾਣੀ ਚੱਲ ਰਹੀ ਹੈ।
ਲੁੱਕਸ ਵਾਈਜ਼ ਤੁਸੀਂ ਆਪਣੇ ਆਪ ਨਾਲ ਅ- ਆਪਣੇ ਆਪ 'ਚ ਕਿੰਨਾ ਕੁ ਚੇਂਜ ਦੇਖਦੇ ਹੋ ਆਫ ਸਕਰੀਨ ਤੇ ਔਨ ਸਕਰੀਨ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕਿਉਂਕਿ ਕੋਈ ਵੀ ਕਰੈਕਟਰ ਕਰਨਾ ਤੁਹਾਡੇ ਲਈ ਇੱਕ ਚੈਲੰਜ ਹੁੰਦਾ ਕਿ ਆਪਣੀ ਏਜ ਤੁਸੀਂ ਕਿਵੇਂ ਦਿਖਾਉਣੀ ਹੈ ਜਾਂ ਕਿੱਦਾਂ ਦੇ ਕਰੈਕਟਰ ਦੇ ਵਿੱਚ ਤੁਸੀਂ ਜਾਣਾ ਤੇ ਆਪਣੇ ਆਪ ਤੇ ਕੰਮ ਕਰਨਾ ਹੁੰਦਾ। ਤੇ ਮੈਨੂੰ ਲੱਗਦਾ ਵੀ ਮੈਂ ਬਹੁਤ ਸਾਰਾ ਕੰਮ ਕਰਿਆ ਕਿਉਂਕਿ ਮੇਰੇ ਲਈ ਚੈਲੰਜ ਸੀ।
ਤੇ ਮੈਨੂੰ ਲੱਗਦਾ ਵੀ ਉਹ ਚੈਲੰਜ ਮੈਂ ਅਸੈਪਟ ਕਰ ਗਈ।
ਆਪਣੇ ਸਰੋਤਿਆਂ ਨੂੰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ? ਫਿਲਮ ਰਾਵੀ ਦੇ ਕੰਢੇ ਦਸ ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ, ਉਸ ਤੋਂ ਪਹਿਲਾਂ ਇੱਕ ਬਾਲੀਵੁੱਡ ਫਿਲਮ ਵੀ ਆ ਰਹੀ ਹੈ ਦੋ ਅਕਤੂਬਰ ਨੂੰ, ਤੁਲਸੀ ਕੁਮਾਰੀ ਕੀ ਅ, ਤੁਲਸੀ ਅ, ਸਨੀ ਸੰਸਕਾਰੀ ਕੀ ਤੁਲਸੀ ਕੁਮਾਰੀ, ਤੇ ਲੱਗਦਾ ਵੀ ਤੁਹਾਡੀ ਫਿਲਮ ਉਹਦੇ ਭਾਰੂ ਪੈ ਸਕਦੀ ਹੈ, ਉਹ ਤੁਹਾਡੇ ਤੇ ਭਾਰੂ ਪੈ ਸਕਦੀ?
ਅ, ਨਹੀਂ, ਮੈਂ ਇੱਕੋ ਗੱਲ ਕਹੂੰਗੀ ਵੀ ਕੋਈ ਵੀ ਫਿਲਮ ਕਿਸੇ ਤੇ ਭਾਰੂ ਨਹੀਂ ਪੈਂਦੀ ਤੇ ਉਹ ਵੀ ਫਿਲਮ ਚੱਲਣੀ ਚਾਹੀਦੀ ਹੈ, ਕਿਉਂਕਿ ਹਰ ਜਿਹੜਾ ਪ੍ਰੋਜੈਕਟ ਹੈ, ਦੇਖੋ, ਬੜੀ ਮਿਹਨਤ ਨਾਲ ਬਣਦਾ। ਸਾਰੀਆਂ ਹੀ ਫਿਲਮਾਂ ਚੱਲਣੀਆਂ ਚਾਹੀਦੀਆਂ ਨੇ। ਤੇ ਜ- ਮੈਂ ਆਡੀਅੰਸ ਨੂੰ ਇੱਕੋ ਹੀ ਅਪੀਲ ਕਰੂੰਗੀ ਵੀ ਮੈਂ ਤੁਹਾਡੇ ਪੰਜਾਬ ਦੀ ਧੀ ਹਾਂ, ਮੈਨੂੰ ਮੌਕਾ ਦ- ਦਿਓ ਜ਼ਰੂਰ ਔਰ ਮੈਨੂੰ ਤੁਹਾਡੇ ਪਿਆਰ ਦੀ ਜ਼ਰੂਰਤ ਹੈ। ਇੱਕ ਵਾਰ ਮੈਨੂੰ, ਮੈਂ ਸਾਬਿਤ ਕਰਨਾ ਚਾਹੁੰਦੀ ਹਾਂ ਆਪਣੇ ਆਪ ਨੂੰ ਤੇ ਤੁਹਾਡੇ ਪਿਆਰ ਤੋਂ ਇਲਾਵਾ ਮੈਨੂੰ ਇਹ 'ਚ ਕਰਨ ਦਾ ਮੌਕਾ ਨਹੀਂ ਮਿਲਣਾ। ਇੱਕ ਵਾਰ ਜ਼ਰੂਰ ਦੇਖਿਓ, ਉਸ ਤੋਂ ਬਾਅਦ ਜੋ ਤੁਹਾਡਾ ਹੁਕਮ ਹੋਏਗਾ ਉਹ ਸਿਰ ਮੱਥੇ ਹੈ।
ਤਾਂ ਫਿਲਮ ਟੀਮ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ। ਰਾਵੀ ਦੇ ਕੰਢੇ ਦਸ ਅਕਤੂਬਰ ਨੂੰ ਸਿਨੇਮਾਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਤੁਸੀਂ ਵੀ ਪਰਿਵਾਰ ਸਮੇਤ ਆਪਣੇ ਦੋਸਤਾਂ ਨਾਲ, ਮਿੱਤਰਾਂ ਨਾਲ ਦੇਖਣ, ਕਿਉਂਕਿ ਇੱਕ ਪਰਿਵਾਰਿਕ ਫਿਲਮ ਹੈ, ਇੱਕ ਵਧੀਆ ਟੌਪਿਕ ਤੇ ਬਣਾਈ ਗਈ ਫਿਲਮ ਹੈ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।